ਸਤਿ ਸ਼੍ਰੀ ਅਕਾਲ ਬਾਸਰਕੇ ਸਾਹਿਬ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਮੈਂ ਇੰਦਰਜੀਤ ਸਿੰਘ ਬਾਸਰਕੇ, Chairman, Punjab State Small Industry Federation of Association, Government of India.
Basarke ਸਾਹਿਬ, ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਸਤਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਿਧਾਨ ਸਭਾ ਹਲਕਾ ਮਜੀਠਾ ਦੇ ਪਿੰਡਾਂ ਜਿਵੇਂ ਪੰਗਾਲੀ, ਥਰੀਏਵਾਲ, ਤਲਵੰਡੀ, ਜੈਂਤੀਪੁਰ, ਹਰੀਆਂ ਆਦਿ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਨੇ, ਬਹੁਤ ਹੀ ਦੁਖਦਾਈ ਏ। ਜਿਹੜੇ ਅਫਸਰ ਜ਼ਿੰਮੇਵਾਰ ਨੇ, ਜਿਹੜੇ ਸਰਕਾਰ ਦੇ ਮਹਿਕਮੇ ਦੇ ਪੋਲੀਟੀਕਲ ਮੰਤਰੀ ਸਾਹਿਬ ਜ਼ਿੰਮੇਵਾਰ ਨੇ, ਉਹਨਾਂ ਦੀਆਂ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਤੈਅ ਕੀਤੀਆਂ ਗਈਆਂ, ਜਿਵੇਂ ਮਜੀਠਾ ਥਾਣੇ ਦਾ ਐਸਐਚਓ ਸਸਪੈਂਡ ਕਰ ਦਿੱਤਾ ਗਿਆ, ਮਜੀਠਾ ਸਬ ਡਿਵੀਜ਼ਨ ਦਾ ਡੀਐਸਪੀ ਸਸਪੈਂਡ ਕਰ ਦਿੱਤਾ ਗਿਆ, ਜਿਸ ਤਰ੍ਹਾਂ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸਸਪੈਂਡ ਕਰ ਦਿੱਤੇ ਗਏ। ਮੈਂ ਸਮਝਦਾ ਹਾਂ ਕਿ ਇਹਨਾਂ ਛੋਟੇ ਅਫਸਰਾਂ ਦੀ ਹੀ ਜ਼ਿੰਮੇਵਾਰੀ ਨਹੀਂ ਬਣਦੀ, ਜਿਹੜੇ ਸੰਬੰਧਿਤ ਸੀਨੀਅਰ ਅਫਸਰ ਨੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਏ। ਉਹ ਵੀ ਆਰਾਮ ਫਰਮਾਉਂਦੇ ਰਹੇ ਔਰ ਆਪੋ ਆਪਣੇ ਵਿਭਾਗ ਦੀ ਪੂਰੀ ਤਰ੍ਹਾਂ ਜ਼ਿੰਮੇਵਾਰੀ ਨਹੀਂ ਨਿਭਾਈ। ਜਿੱਥੇ ਮਹਿਕਮੇ ਦੇ ਅਫਸਰਾਂ ਨੇ ਪੂਰੀ ਜ਼ਿੰਮੇਵਾਰੀ ਨਹੀਂ ਨਿਭਾਈ, ਉੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੇ ਉਹ ਇਮਾਨਦਾਰੀ ਨਾਲ ਯੁੱਧ ਨਸ਼ਿਆਂ ਵਿਰੁੱਧ ਸਫਲ ਕਰਨਾ ਚਾਹੁੰਦੇ ਨੇ, ਤਾਂ ਮੈਂ ਸਮਝਦਾ ਹਾਂ ਕਿ ਐਕਸਾਈਜ਼ ਵਿਭਾਗ ਦਾ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮੇ ਨੂੰ ਵੀ ਕੈਬਨਿਟ ਦੇ ਵਿੱਚੋਂ ਡਿਸਮਿਸ ਕਰ ਦੇਣਾ ਚਾਹੀਦਾ ਹੈ।
ਤਾਂ ਕਿ ਦੂਸਰੇ ਮੰਤਰੀਆਂ ਨੂੰ ਔਰ ਦੂਸਰੇ ਸੰਬੰਧਿਤ ਮਹਿਕਮੇ ਦੇ ਅਫਸਰਾਂ ਨੂੰ ਇਹ ਕੰਨ ਹੋ ਸਕਣ ਕਿ ਜਿੱਥੇ ਵੀ ਕੋਈ ਆਪਣੀ ਜ਼ਿੰਮੇਵਾਰੀ ਦੇ ਵਿੱਚ ਢਿੱਲ ਦਿਖਾਈ ਤਾਂ ਸਾਡੇ ਨਾਲ ਵੀ ਉਹੀ ਸਜ਼ਾ ਦਾ ਮਿਲੇਗੀ ਜਿਹੜੀ ਸਜ਼ਾ ਦੂਸਰੇ ਅਫਸਰਾਂ ਤੇ ਕੈਬਨਿਟ ਮੰਤਰੀ ਨੂੰ ਮਿਲੀ ਹੈ।
ਬਾਸਰਕੇ ਸਾਹਿਬ, ਜਿਸ ਤਰ੍ਹਾਂ ਹੁਣ ਮਜੀਠਾ ਹਲਕੇ ਦੇ ਵਿੱਚ ਮੌਤਾਂ ਹੋ ਚੁੱਕੀਆਂ ਸਤਾਰਾਂ ਅਮ, ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਇਸੇ ਤਹਿਤ ਕੁਝ ਬੀਤੇ ਸਾਲਾਂ ਦੇ ਵਿੱਚ ਜਾਂ ਬੀਤੇ ਮਹੀਨਿਆਂ ਦੇ ਵਿੱਚ ਹੋਰ ਵੀ ਕਸਬਿਆਂ ਵਿੱਚ, ਸ਼ਹਿਰਾਂ ਵਿੱਚ ਮੌਤਾਂ ਹੋ ਚੁੱਕੀਆਂ, ਜਿਸ ਤਰ੍ਹਾਂ ਕਿ ਤਰਨਤਾਰਨ ਆ, ਸੰਗਰੂਰ ਦੇ ਵਿੱਚ, ਇਹ ਇਹਦੇ ਬਾਰੇ ਕੁਝ ਦੱਸੋ ਸਾਨੂੰ, ਚਾਨਣਾ ਪਾਓ ਕਿ ਉਹਨਾਂ ਨੂੰ ਕੁਝ ਮਿਲਿਆ ਸੀ ਕਿ ਨਹੀਂ ਕੋਈ ਮਾਣ ਭੱਤਾ?
ਜਿਹੜੀਆਂ ਤਰਨ ਤਾਰਨ ਦੇ ਵਿੱਚ ਇੱਕ ਸੌ ਵੀਹ ਮੌਤਾਂ ਹੋਈਆਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਸੰਨ ਵੀਹ ਸੌ ਵੀਹ ਦੇ ਵਿੱਚ, ਲੇਕਿਨ ਰੌਲਾ ਤੇ ਬਹੁਤ ਪਿਆ, ਮੀਡੀਆ ਨੇ ਬੜੀਆਂ ਗੱਲਾਂ ਚੁੱਕੀਆਂ, ਸਰਕਾਰਾਂ ਨੇ ਵੀ ਦਮਗੱਜੇ ਮਾਰੇ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਸੰਗਰੂਰ ਦੇ ਵਿੱਚ ਵੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਇੱਕੀ ਮੌਤਾਂ ਹੋ ਗਈਆਂ, ਉਦੋਂ ਵੀ ਬਹੁਤ ਕਾਵਾਂ ਰੋਲੀ ਪਈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ, ਲੇਕਿਨ ਅੱਜ ਤੱਕ ਨਾ ਤੇ ਤਰਨ ਤਾਰਨ ਦੇ ਦੋਸ਼ੀਆਂ ਨੂੰ ਕੋਈ ਸਜ਼ਾ ਮਿਲ ਸਕੀ, ਨਾ ਸੰਗਰੂਰ ਦੇ ਦੋਸ਼ੀਆਂ ਨੂੰ ਅੱਜ ਤੱਕ ਕੋਈ ਸਜ਼ਾ ਮਿਲੀ ਔਰ ਨਾ ਹੀ ਇਹ ਜ਼ਹਿਰੀਲੀ ਸ਼ਰਾਬ ਦਾ ਧੰਦਾ ਬੰਦ ਹੋ ਸਕਿਆ। ਮੈਂ ਸਮਝਦਾ ਹਾਂ ਕਿ ਜੇ ਸਰਕਾਰਾਂ ਨੇ ਸਖਤੀ ਵਰਤੀ ਹੁੰਦੀ ਤੇ ਜਿਹੜਾ ਮਜੀਠਾ ਹਲਕੇ ਦੇ ਵਿੱਚ ਕਾਂਡ ਵਾਪਰਿਆ ਹੈ ਜ਼ਹਿਰੀਲੀ ਸ਼ਰਾਬ ਪੀਣ ਵਾਲਾ, ਉਹ ਕਦੇ ਨਾ ਵਾਪਰਦਾ। ਸਰਦਾਰ ਭਗਵੰਤ ਸਿੰਘ ਮਾਨ ਜੀ ਮਜੀਠੇ ਹਲਕੇ ਦੇ ਵਿੱਚ ਉਹਨਾਂ ਦੁੱਖ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ, ਜਿਹੜੇ ਕਿ ਮਜ਼ਦੂਰ ਲੋਕ ਸੀ, ਜਿਹੜੇ ਕਿ ਸਾਰੇ ਦਿਨ ਦੇ ਥੱਕੇ ਟੁੱਟੇ ਤੇ ਰਾਤ ਨੂੰ ਆ ਕੇ ਸਸਤੀ ਸ਼ਰਾਬ ਦੋ ਪੈਗ ਲਾ ਕੇ ਕਿ ਆਰਾਮ ਨਾਲ ਸੌ ਜਾਵਾਂਗੇ। ਉਹ ਆਰਾਮ ਨਾਲ ਕੀ ਸੌਣਾ ਸੀ? ਉਹ ਇਹਨਾਂ ਤਸਕਰਾਂ ਨੇ, ਜਿਹੜੇ ਜ਼ਹਿਰੀਲੀ ਸ਼ਰਾਬ ਬਣਾਉਣ ਵਾਲੇ ਸੀ, ਜਿਹੜਾ ਮਾਸਟਰਮਾਈਂਡ ਸੀ ਪ੍ਰਭਜੀਤ ਸਿੰਘ ਸਮੇਤ ਦਸ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਤੇ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਨਾਲ ਮੁੱਖ ਮੰਤਰੀ ਸਾਹਿਬ ਕੋਈ ਮਜ਼ਾਕ ਨਾ ਕਰੋ। ਜਿਸ ਘਰ ਦਾ ਮੁਖੀ ਛੋਟੇ ਛੋਟੇ ਬੱਚੇ ਛੱਡ ਕੇ ਰੱਬ ਨੂੰ ਪਿਆਰਾ ਹੋ ਗਿਆ, ਉਹਦੇ ਬੱਚਿਆਂ ਨੂੰ ਪਾਲਣ ਪੋਸ਼ਣ ਵਾਸਤੇ ਘੱਟ ਤੋਂ ਘੱਟ ਵੀਹ ਲੱਖ ਰੁਪਈਆ ਉਹਨਾਂ ਮ੍ਰਿਤਕ ਪਰਿਵਾਰਾਂ ਨੂੰ ਦਿੱਤਾ ਜਾਵੇ, ਤਾਂ ਕਿ ਉਹ ਛੋਟੇ ਛੋਟੇ ਬੱਚਿਆਂ ਨੂੰ ਪਾਲਣ ਪੋਸ਼ਣ ਕਰ ਸਕਣ। ਔਰ ਇਸ ਜ਼ਹਿਰੀਲੇ ਸ਼ਰਾਬ ਦਾ ਧੰਦਾ ਬੰਦ ਕਰਾਉਣ ਲਈ ਮੁੱਖ ਮੰਤਰੀ ਸਾਹਿਬ ਤਕੜੇ ਹੋ ਕੇ ਵੱਡਾ ਐਕਸ਼ਨ ਕਰੋ, ਕੈਬਨਿਟ ਮੰਤਰੀ ਸਮੇਤ ਉਹਨਾਂ ਜ਼ਿੰਮੇਵਾਰ ਅਫਸਰਾਂ ਦੇ ਖਿਲਾਫ ਜਿਨ੍ਹਾਂ ਦੀ ਅਣਗਹਿਲੀ ਕਾਰਨ ਇਹ ਕਾਂਡ ਵਾਪਰਿਆ ਹੈ।
ਬਾਸਰਕੇ ਸਾਹਿਬ, ਇਹ ਏਡਾ ਵੱਡਾ ਕਾਂਡ ਹੋ- ਕਾਂਡ ਹੋ ਚੁੱਕਿਆ ਆ, ਜਿਸ ਤਰ੍ਹਾਂ ਕਿ ਭਾਰਤ ਪਾਕਿਸਤਾਨ ਦੀ ਜੰਗ ਦਾ ਵੀ ਇੰਨੇ ਸ਼ਾਇਦ ਮੌਤਾਂ ਤਕਰੀਬਨ ਨਾ ਹੋਈਆਂ ਹੋਣ ਜਿਸ ਜਿੰਨੀਆਂ ਹਲਕਾ ਮਜੀਠਾ ਦੇ ਵਿੱਚ ਹੋ ਚੁੱਕੀਆਂ ਹਨ। ਬਾਸਰਕੇ ਸਾਹਿਬ, ਇਸ ਦੇ ਪਿੱਛੇ ਕੁਛ ਤਾਂ ਹੈ ਆ ਨਾ, ਜਿਸ ਤਰ੍ਹਾਂ ਕਿ ਆਪਾਂ ਕੁਛ ਮਾੜੇ ਜਿਹੇ ਕੋਈ ਕੇਸ ਹੋ ਜੇ ਤੇ ਐਸਐਸਪੀ ਤੱਕ ਨੌਬਤ ਚੱਲ ਜਾਂਦੀ ਆ। ਕੀ ਐਸਐਚਓ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ ਜਾਂ ਐਕਸਾਈਜ਼ ਵਿਭਾਗ ਦੇ ਕਿਸੇ ਚ ਕਰਮਚਾਰੀ ਨੂੰ ਇਹ ਨਹੀਂ ਪਤਾ ਵੀ ਹਲਕਾ ਮਜੀਠਾ ਦੇ ਵਿੱਚ ਜੰਗੀ ਪੱਧਰ ਤੇ ਜਿਹੜੀ ਆ ਨਜਾਇਜ਼ ਸ਼ਰਾਬ ਦਾ ਧੰਦਾ ਹੋ ਰਿਹਾ ਹੈ?
ਦੇਖੋ, ਜਿਹੜਾ ਹਲਕੇ ਦਾ ਐਸਐਚਓ ਹੁੰਦਾ, ਜਿਹੜਾ ਡੀਐਸਪੀ ਹੁੰਦਾ, ਜਿਹੜਾ ਐਸਐਸਪੀ ਹੁੰਦਾ, ਐਸਐਸਪੀ ਦੀ ਮਰਜ਼ੀ ਤੋਂ ਬਗੈਰ ਤੇ ਛੋਟਾ ਮੋਟਾ ਥਾਣੇ 'ਚ ਪਰਚਾ ਵੀ ਨਹੀਂ ਦਰਜ ਕੀਤਾ ਜਾਂਦਾ। ਲੇਕਿਨ ਸਾਡੀ ਬਦਕਿਸਮਤੀ ਆ ਕਿ ਸਾਡੇ ਲੋਕਾਂ ਦੇ ਵਿੱਚ ਕਰਪਸ਼ਨ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਗਈ ਆ। ਜਿਹੜੇ ਲੋਕ ਕਰਪਟ ਅਫਸਰ ਨੇ, ਉਹ ਪੈਸੇ ਵੱਲ, ਕਰਪਸ਼ਨ ਵੱਲ ਵਾਲੇ ਪਾਸੇ ਤੁਰਦੇ ਨੇ ਤੇ ਜਿਹੜੇ ਲੋਕ ਕ੍ਰਾਈਮ ਕਰਨ ਵਾਲੇ ਨੇ ਉਹਨਾਂ ਨੂੰ ਠੱਲ ਨਹੀਂ ਪਾਉਂਦੇ। ਜਿਹੜੇ ਲੋਕ ਸਾਰੇ ਸਮਾਜ ਦਾ ਸੱਤਿਆਨਾਸ਼ ਕਰਦੇ ਨੇ, ਉਹਨਾਂ ਦੇ ਗਲਤ ਕੰਮ ਕਰਨ ਨੂੰ ਵੇਖਦੇ ਹੋਏ ਵੀ ਉਹ ਸੰਬੰਧਿਤ ਅਫਸਰ ਕਈ ਵਾਰ ਅੱਖਾਂ ਮੀਟ ਲੈਂਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਜਦੋਂ ਇੱਕ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਦੂਸਰਾ ਕ੍ਰਾਈਮ ਕਰਨ ਵਾਲਾ ਵੀ ਕਹਿੰਦਾ ਹੈ ਕਿ ਉਸ ਨੂੰ ਕੀ ਹੋ ਗਿਆ, ਉਸ ਦਾ ਕਿਹੜਾ ਕੰਮ ਧੰਦਾ ਬੰਦ ਕਰ ਦਿੱਤਾ ਗਿਆ, ਜਿਹੜਾ ਮੇਰਾ ਹੋ ਜਾਊਗਾ। ਉਹਨੂੰ ਵੀ ਹੌਸਲਾ ਮਿਲਦਾ ਹੈ ਤੇ ਉਹ ਵੀ ਸਮਾਜ ਦੇ ਵਿੱਚ ਕੁਰੀਤੀਆਂ ਵਾਲੇ ਪਾਸੇ, ਕ੍ਰਾਈਮ ਵਾਲੇ ਪਾਸੇ ਤੁਰਦਾ ਹੈ। ਜੇ ਆਪਾਂ ਪੰਜਾਬ ਦੇ ਵਿੱਚ ਪੁਰ ਅਮਨ ਸ਼ਾਂਤੀ ਦੇ ਨਾਲ ਸਮਾਜ ਨੂੰ ਜ਼ਿੰਦਗੀ ਦੇਣੀ ਆ ਕਿ ਉਹ ਚੰਗੇ ਤਰੀਕੇ ਦੇ ਨਾਲ ਪੰਜਾਬ ਸਾਡਾ ਵਸਦਾ ਰਵੇ, ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਏ, ਲੇਕਿਨ ਮੈਂ ਸਮਝਦਾ ਹਾਂ ਕਿ ਉਹ ਅਸਫਲ ਹੋਇਆ ਏ, ਸਫਲ ਨਹੀਂ ਹੋਇਆ। ਜੇ ਉਹ ਸਫਲ ਹੋਇਆ ਹੋਇਆ ਹੁੰਦਾ ਤਾਂ ਫਿਰ ਆਹ ਕਾਂਡ ਨਾ ਵਾਪਰਦੇ ਜਿਹੜੇ ਇੰਨੀਆਂ ਵੱਡੀਆਂ ਮੌਤਾਂ ਹੋ ਗਈਆਂ ਨੇ। ਵੇਖੋ, ਸ੍ਰੀਨਗਰ ਦੇ ਵਿੱਚ ਪਾਕਿਸਤਾਨੀਆਂ ਨੇ ਕੀਤਾ ਕਾਂਡ ਸਾਡੇ ਮਨੁੱਖਤਾ ਦਾ, ਤਾਂ ਪ੍ਰਧਾਨ ਮੰਤਰੀ ਮੋਦੀ ਨੇ ਪਾਕਿਸਤਾਨ ਨੂੰ ਚੰਦ ਮਿੰਟਾਂ ਦੇ ਵਿੱਚ ਸਬਕ ਸਿਖਾ ਦਿੱਤਾ, ਲੇਕਿਨ ਇੱਥੇ ਉਹ ਬਦਲਾ ਲੈ ਲਿਆ ਕਿ ਇਹ ਕਾਰਵਾਈ ਨਹੀਂ ਹੋਣ ਦਿਆਂਗੇ। ਇਸੇ ਤਰ੍ਹਾਂ ਜੇ ਇਹ ਨਸ਼ਿਆਂ ਦੇ ਕਾਰੋਬਾਰ ਨੂੰ ਆਪਾਂ ਬੰਦ ਕਰਨਾ ਚਾਹੁੰਦੇ ਆ ਤੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਮਾਨਦਾਰੀ ਦੇ ਨਾਲ ਇਹ ਸਖਤ ਐਕਸ਼ਨ ਲੈਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਵੀ ਪਤਾ ਲੱਗ ਸਕੇ ਕਿ ਮੁੱਖ ਮੰਤਰੀ ਸਾਹਿਬ ਨੇ ਆਪਣੇ ਮੰਤਰੀ ਨੂੰ ਡਿਸਮਿਸ ਕਰਕੇ ਅਫਸਰਾਂ ਵਿਰੁੱਧ, ਸੰਬੰਧਿਤ ਅਫਸਰਾਂ ਵਿਰੁੱਧ ਕਾਰਵਾਈ ਕਰਕੇ ਤੇ ਇਹ ਠੱਲ ਪਾਈ ਸੀ।
ਬਿਲਕੁਲ ਜੀ। ਬਾਸਰਕੇ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਇਹ ਸਰਕਾਰ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਇਹਨਾਂ ਦਾ ਮਕਸਦ ਸਿਰਫ ਕੀ ਹੈਗਾ ਸੀ ਕਿ ਸਮੈਕ ਐਰਾ ਵਗੈਰਾ ਜਿਹੜੀਆਂ ਉਹ ਬੰਦ ਕਰਨਾ, ਕੀ ਸ਼ਰਾਬ ਜਿਹੜੀ ਆ ਨਸ਼ੇ ਦੇ ਵਿੱਚ ਨਹੀਂ ਹੁੰਦੀ ਬਾਸਰਕੇ ਸਾਹਿਬ?
ਬਿਲਕੁਲ, ਇਹ ਵੀ ਨਸ਼ੀਲੀ ਜ਼ਹਿਰੀਲੀ ਸ਼ਰਾਬ ਹੈ, ਲੇਕਿਨ ਸਾਡੀਆਂ ਸਰਕਾਰਾਂ ਨੇ ਸਰਪਾ ਸ਼ਰਾਬ ਦੇ ਕੰਮ ਤੋਂ, ਸ਼ਰਾਬ ਦੇ ਠੇਕੇਦਾਰਾਂ ਤੋਂ, ਜਿਹੜੀ ਕਿ ਇੱਕ ਨੰਬਰ ਦੇ ਵਿੱਚ ਗਿਣੀ ਜਾਂਦੀ ਆ ਕਿ ਜਿਹੜਾ ਮਰਜ਼ੀ ਜਿਹੜੇ ਮਰਜ਼ੀ ਠੇਕੇ ਤੋਂ ਜਾ ਕੇ ਸ਼ਰਾਬ ਲੈ ਸਕਦਾ ਹੈ, ਸ਼ਰਾਬ ਪੀ ਸਕਦਾ ਹੈ, ਐਕਸਾਈਜ਼ ਡਿਊਟੀ ਵੱਡੇ ਪੱਧਰ ਤੇ ਲਾਈ ਜਾਂਦੀ ਹੈ। ਸਰਕਾਰ ਨੂੰ ਗਿਆਰਾਂ ਹਜ਼ਾਰ ਕਰੋੜ ਰੁਪਈਆ ਇਸ ਧੰਦੇ ਤੋਂ ਸਰਕਾਰ ਨੂੰ ਆਮਦਨ ਹੈ, ਲੇਕਿਨ ਜਿਹੜੀ ਨਜਾਇਜ਼ ਸ਼ਰਾਬ ਵਿਕਦੀ ਆ ਉਹ ਵੀ ਠੱਲ ਪਾਉਣੀ ਚਾਹੀਦੀ ਆ। ਸਾਰੇ ਪਿੰਡ ਨੂੰ ਪਤਾ ਹੁੰਦਾ ਏ ਕਿ ਫਲਾਣਾ ਬੰਦਾ ਸ਼ਰਾਬ ਘਰ ਕੱਢ ਕੇ ਵੇਚਦਾ ਏ, ਪੁਲਿਸ ਨੂੰ ਪਤਾ ਹੁੰਦਾ ਏ ਕਿ ਫਲਾਣਾ ਬੰਦਾ ਸ਼ਰਾਬ ਵੇਚਦਾ ਏ, ਲੇਕਿਨ ਜੇ ਇਮਾਨਦਾਰੀ ਦੇ ਨਾਲ ਸੰਬੰਧਿਤ ਅਫਸਰ ਆਪਣੀ ਜ਼ਿੰਮੇਵਾਰੀ ਨਿਭਾਉਣ ਤਾਂ ਕਿਤੇ ਵੀ ਸ਼ਰਾਬ ਜਿਹੜੀ ਆ ਉਹ ਵਿਕ ਨਹੀਂ ਸਕਦੀ, ਨਾ ਗੈਰ ਕਾਨੂੰਨੀ ਤੇ ਨਾ ਜ਼ਹਿਰੀਲੀ ਵਿਕ ਸਕਦੀ ਆ।
ਬਿਲਕੁਲ ਜੀ। ਬਾਸਰਕੇ ਸਾਹਿਬ, ਅਖੀਰ ਤੇ ਸਾਰੀਆਂ ਪਾਰਟੀਆਂ ਅੱਜ ਹਲਕਾ ਮਜੀਠਾ ਦੇ ਵਿੱਚ ਉਹਨਾਂ ਦਾ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਈਆਂ ਨੇ। ਤੁਸੀਂ ਆਪਣੀ ਪਾਰਟੀ ਵੱਲੋਂ ਜਾਂ ਆਪਣੇ ਵੱਲੋਂ ਉਹਨਾਂ ਦਾ ਦੁੱਖ ਸਾਂਝਾ ਕਿਸ ਤਰ੍ਹਾਂ ਕਰ ਸਕਦੇ ਹੋ?
ਸਾਡੀ ਪਾਰਟੀ ਉਸ ਪੀੜਤ ਪਰਿਵਾਰਾਂ ਨੂੰ ਵੀ ਮਿਲੇਗੀ ਔਰ ਪੰਜਾਬ ਦੇ ਗਵਰਨਰ ਨੂੰ ਵੀ ਮਿਲੇਗੀ ਔਰ ਪੰਜਾਬ ਦੇ ਗਵਰਨਰ ਕੋਲੋਂ ਮੰਗ ਕਰੇਗੀ ਕਿ ਪੰਜਾਬ ਦੇ ਵਿੱਚੋਂ ਇਹਨਾਂ ਨਸ਼ਿਆਂ ਨੂੰ ਖਤਮ ਕਰਨ ਲਈ ਸਰਕਾਰ ਤੇ ਜ਼ੋਰ ਦਿੱਤਾ ਜਾਵੇ ਤੇ ਜਿਹੜੀਆਂ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਨੇ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਇਹ ਕਤਲ ਹੈ। ਇਹ ਜ਼ਹਿਰੀਲੀ ਸ਼ਰਾਬ ਪੀ ਕੇ ਜਿਹੜੀ ਪਿਆਈ ਗਈ ਹੈ, ਉਹਦਾ ਕਤਲ ਕੀਤਾ ਗਿਆ ਹੈ। ਜੇ ਕਤਲ ਕੀਤਾ ਗਿਆ ਹੈ ਤੇ ਫਿਰ ਸੰਬੰਧਿਤ ਉਹਨਾਂ ਜ਼ਿੰਮੇਵਾਰ ਅਫਸਰਾਂ ਤੇ ਸਿਆਸਤਦਾਨਾਂ ਤੇ ਕੈਬਨਿਟ ਮੰਤਰੀ ਤੇ ਵੀ ਕਤਲ ਦਾ ਦਰ ਪਰਚਾ ਦਰਜ ਕਰਨਾ ਚਾਹੀਦਾ ਹੈ।
ਬਿਲਕੁਲ ਜੀ ਬਾਸਰਕੇ ਸਾਹਿਬ, ਵੇਖੋ ਜੀ, ਹੁੰਦਾ ਇਸ ਤਰ੍ਹਾਂ ਕਿ ਜਿਹੜਾ ਫੜਿਆ ਗਿਆ ਉਹ ਚੋਰ, ਹਨਾ? ਪੰਜਾਬ ਦੇ ਹਰ ਪਿੰਡ ਦੇ ਵਿੱਚ ਨਜਾਇਜ਼ ਸ਼ਰਾਬ ਦਾ ਧੰਦਾ ਹੁੰਦਾ ਹੈ, ਸਿਰਫ ਹਲਕਾ ਮਜੀਠਾ ਉਹ ਉਹ ਗੱਲ ਕਰਨ ਲੱਗਾ ਵੀ ਜਿਹੜਾ ਫੜਿਆ ਗਿਆ ਚੋਰ, ਉੱਥੇ ਮੌਤਾਂ ਹੋ ਗਈਆਂ ਤੇ ਆਪਾਂ ਸਾਰੇ ਲੀਡਰਾਂ ਨੇ ਸਾਰਿਆਂ ਨੇ ਕਹਿ ਦਿੱਤਾ ਵੀ ਇੱਥੇ ਸ਼ਰਾਬ ਦਾ ਧੰਦਾ ਹੋਇਆ। ਕੀ ਐਕਸਾਈਜ਼ ਵਿਭਾਗ ਜਾਂ ਪੁਲਿਸ ਵਿਭਾਗ ਹੋਰ ਪਿੰਡਾਂ ਦੇ ਵਿੱਚ ਛਾਪੇਮਾਰੀ ਕਿਉਂ ਨਹੀਂ ਕਰਦਾ, ਜਦ ਕਿ ਅਜੇ ਵੀ ਹਰ ਪਿੰਡ ਦੇ ਵਿੱਚ ਨਜਾਇਜ਼ ਸ਼ਰਾਬ ਦਾ ਧੰਦੇ ਹੁੰਦੇ ਆ?
ਮੈਂ ਕਹਿੰਦਾ ਹਾਂ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਜਿਹੜੇ ਕਿ ਬਹੁਤ ਹੀ ਇਮਾਨਦਾਰੀ ਦੇ ਨਾਲ, ਬੜੀ ਲਿਆਕਤ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਲਾਅ ਐਂਡ ਆਰਡਰ ਨੂੰ ਕੰਟਰੋਲ ਕਰ ਰਹੇ ਨੇ, ਨਸ਼ਿਆਂ ਦਾ ਕੰਟਰੋਲ ਕਰ ਰਹੇ ਨੇ, ਵੱਡੀ ਪੱਧਰ ਤੇ ਉਹਨਾਂ ਨੇ ਨਸ਼ੇ ਪਕੜੇ ਵੀ ਨੇ। ਜਿਸ ਤਰ੍ਹਾਂ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਨੇ ਇੱਕ ਐਸੀ ਮੁਹਿੰਮ ਚਲਾਈ ਆ ਕਿ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਨਸ਼ਿਆਂ ਦੀਆਂ ਖੇਪਾਂ ਫੜੀਆਂ ਨੇ ਔਰ ਡੀਆਈਜੀ ਸਾਹਿਬ ਬਿਲਕੁਲ ਕਿਸੇ ਨੂੰ ਇਸ ਮਸਲੇ ਤੇ ਮਾਫ ਨਹੀਂ ਕਰਦੇ, ਸਖਤ ਕਾਰਵਾਈ ਕਰਦੇ ਨੇ। ਮੈਂ ਕਹਿੰਦਾ ਕਿ ਜੇ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨਾ ਹੈ ਤਾਂ ਗੁਰਪ੍ਰੀਤ ਸਿੰਘ ਭੁੱਲਰ ਵਰਗੇ ਕਮਿਸ਼ਨਰ ਨੇ ਜਿਹੜੇ ਅੰਮ੍ਰਿਤਸਰ ਦੇ, ਇਹੋ ਜਿਹੇ ਅਫਸਰ ਚੁਣ ਚੁਣ ਕੇ ਲਗਾਓ। ਜਿਸ ਤਰ੍ਹਾਂ ਡੀਆਈਜੀ ਸਰਦਾਰ ਸਤਿੰਦਰ ਸਿੰਘ ਨੇ, ਉਹੋ ਜਿਹੇ ਅਫਸਰਾਂ ਨੂੰ ਚੁਣ ਚੁਣ ਕੇ ਪੰਜਾਬ ਚ ਲਾਓ ਤਾਂ ਲਾਅ ਐਂਡ ਆਰਡਰ we control 'ਚ ਰਹੇਗਾ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਵੀ ਕਾਮਯਾਬ ਰਹੇਗਾ। ਇਹਨਾਂ ਨੇ ਕੰਮ ਕਰਕੇ ਦਿਖਾਇਆ ਹੈ। ਪੰਜਾਬ ਦੀ ਪਬਲਿਕ, ਅੰਮ੍ਰਿਤਸਰ ਬਾਰਡਰ ਰੇਂਜ ਦੀ ਪਬਲਿਕ ਜਿਹੜੀ ਆ, ਉਹ ਇਹਨਾਂ ਅਫਸਰਾਂ ਦੀ ਬਹੁਤ ਤਾਰੀਫ ਕਰਦੀ ਆ। ਜਿੱਥੇ ਗੁਰਪ੍ਰੀਤ ਸਿੰਘ ਜੀ ਭੁੱਲਰ ਪੁਲਿਸ ਕਮਿਸ਼ਨਰ ਦੀ ਸ਼ਲਾਘਾ ਹੋ ਰਹੀ ਆ, ਉੱਥੇ ਡੀਸੀਪੀ ਵਿਜੇ ਆਲਮ ਸਿੰਘ ਦੀ ਵੀ ਭਾਰੀ ਪ੍ਰਸ਼ੰਸਾ ਹੋ ਰਹੀ ਆ। ਜਿਹੜੇ ਅਫਸਰ ਲੋਕਾਂ ਦੇ ਕੰਮ ਕਰਦੇ ਨੇ, ਇਮਾਨਦਾਰੀ ਨਾਲ ਗੱਲ ਸੁਣਦੇ ਨੇ ਔਰ ਉਹਨਾਂ ਨੂੰ ਇਨਸਾਫ ਦਿਵਾਉਂਦੇ ਨੇ, ਉਹਨਾਂ ਨੂੰ ਲੋਕ ਹਮੇਸ਼ਾ ਯਾਦ ਰੱਖਦੇ ਨੇ। ਜਿਹੜੇ ਚੰਗੇ ਅਫਸਰ ਹੁੰਦੇ ਨੇ, ਉਹ ਆਪਣੀ ਛਾਪ ਛੱਡ ਕੇ ਜਾਂਦੇ ਨੇ। ਬਹੁਤ ਵੱਡੇ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਅਫਸਰ ਦੇਖੇ ਨੇ ਜਿਹੜੇ ਇਹੋ ਜਿਹਾ ਇਮਾਨਦਾਰੀ ਨਾਲ ਕੰਮ ਕਰਕੇ ਗਏ ਕਿ ਲੋਕ ਉਹਨਾਂ ਨੂੰ ਅੱਜ ਤੱਕ ਵੀ ਯਾਦ ਕਰਦੇ ਨੇ। ਇਸ ਲਈ ਚੰਗੇ ਅਫਸਰ ਜਿਹੜੇ ਨੇ, ਉਹਨਾਂ ਤੇ ਜ਼ਿੰਮੇਵਾਰੀ ਇਹ ਪਾਉਣੀ ਚਾਹੀਦੀ ਆ ਜਿਹੜੇ ਕਿ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਉਣ, ਜਿਸ ਤਰ੍ਹਾਂ ਕਿ ਇਹ ਅਫਸਰ ਨਿਭਾ ਰਹੇ ਨੇ।
ਠੀਕ ਹੈ ਜੀ ਬਾਸਰਕੇ ਸਾਹਿਬ। ਸਤਿ ਸ਼੍ਰੀ ਅਕਾਲ।
thank you ਜੀ। ਸੰਧੂ ਸਾਹਿਬ, ਵਤਨ ਦੀ ਮਿੱਟੀ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਸਰਦਾਰ ਜਸਵਿੰਦਰ ਸਿੰਘ ਸੰਧੂ ਜੀ ਦਾ ਵੀ ਬਹੁਤ ਬਹੁਤ ਧੰਨਵਾਦ।